ਗਾਇਕ ਰਾਜਵੀਰ ਜਵੰਦਾ ਦੀ ਸਿਹਤ ਬਾਰੇ, ਹਾਲਤ ਬਾਰੇ ਅਸਲੀ, ਪੁਖਤਾ ਤੇ ਸਹੀ ਜਾਣਕਾਰੀ ਆ ਹੁਣ ਆਈ ਹੈ। ਹੁਣ ਤੱਕ ਦੋ ਤਰ੍ਹਾਂ ਦੀਆਂ ਜਾਣਕਾਰੀਆਂ ਗਾਇਕ ਦੀ ਸਿਹਤ ਬਾਰੇ ਘੁੰਮ ਰਹੀਆਂ ਨੇ। ਇੱਕ ਬਿਲਕੁਲ ਅਫਵਾਹਾਂ ਵਰਗੀਆਂ ਝੂਠੀਆਂ ਤੇ ਕੱਚੀਆਂ ਪਿੱਲੀਆਂ ਜਾਣਕਾਰੀਆਂ ਨੇ ਤੇ ਦੂਜਾ ਆ ਹੁਣ ਪੁਖਤਾ ਤੇ ਸਹੀ ਜਾਣਕਾਰੀ ਸਾਹਮਣੇ ਆਈ ਹੈ। ਇਸ ਜਾਣਕਾਰੀ ਨੂੰ ਪੁਖਤਾ ਤੇ ਸਹੀ ਇਸ ਕਰਕੇ ਕਿਹਾ ਜਾ ਸਕਦਾ ਹੈ ਕਿਉਂਕਿ ਇਹ ਉਹ ਜਾਣਕਾਰੀ ਹੈ ਜਿਹੜੀ ਇਲਾਜ ਕਰਨ ਵਾਲੇ ਡਾਕਟਰਾਂ ਨੇ ਖੁਦ ਆਪ ਆਪਣੇ ਆਪ ਦਿੱਤੀ ਹੈ। ਇਹ ਜਾਣਕਾਰੀ ਕੀ ਹੈ? ਇਹ ਜਾਣਕਾਰੀ ਨੇ ਚਿੰਤਾ ਵਧਾਈ ਹੈ ਕਿਉਂਕਿ ਅੱਜ ਚੌਥਾ ਦਿਨ ਬੀਤ ਗਿਆ ਗਾਇਕ ਰਾਜਵੀਰ ਜਵੰਦਾ ਨੂੰ ਤੇ ਅੱਜ ਜਿਹੜੇ ਮੈਡੀਕਲ ਬੁਲੇਟਿਨ ਡਾਕਟਰਾਂ ਨੇ ਜਾਰੀ ਕੀਤਾ ਹੈ, ਉਹਦੇ ਮੁਤਾਬਕ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਹੈ ਉਹ ਅਜੇ ਵੀ ਨਾਜ਼ੁਕ ਹੈ। ਅਜੇ ਵੀ ਉਸ ਨੂੰ ਲੰਬੇ ਟਾਈਮ ਤੱਕ ਵੈਂਟੀਲੇਟਰ ਦੀ ਲੋੜ ਡਾਕਟਰਾਂ ਦੀ ਜਾਣਕਾਰੀ ਦੇ ਵਿੱਚ ਦੱਸੀ ਗਈ ਹੈ। ਵੈਂਟੀਲੇਟਰ ਤੇ ਵਿਅਕਤੀ ਉਦੋਂ ਤੱਕ ਰਹਿੰਦਾ ਹੈ ਜਦੋਂ ਤੱਕ ਉਹਦੀ ਹਾਲਤ ਨਾਜ਼ੁਕ ਤੇ ਗੰਭੀਰ ਬਣੀ ਹੋਈ ਹੁੰਦੀ ਹੈ। ਦੂਜੇ ਪਾਸੇ ਐਮ ਆਰ ਆਈ ਰਿਪੋਰਟ ਦੇ ਹਵਾਲੇ ਦੀ ਜਾਣਕਾਰੀ ਡਾਕਟਰਾਂ ਨੇ ਇਹ ਦਿੱਤੀ ਹੈ ਕਿ ਉਹਦੇ ਵਿੱਚ ਹਾਈਪੋਕਸਿਕ ਤਬਦੀਲੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਹਾਈਪੋਕਸਿਕ ਤਬਦੀਲੀਆਂ ਬਾਰੇ ਮੈਂ ਇੰਨਾ ਕੁ ਤੁਹਾਨੂੰ ਦੱਸ ਸਕਦਾ ਕਿ ਜਦੋਂ ਦਿਮਾਗ ਦੇ ਵਿੱਚ ਜਿਹੜੀਆਂ ਤਰੰਗਾਂ ਨੇ ਉਹ ਠੀਕ ਵਰਕ ਨਾ ਕਰਨ ਤਾਂ ਉਹਦੇ ਬਾਰੇ ਇਸ ਤਰ੍ਹਾਂ ਦੀ ਵਰਡਿੰਗ ਜਿਹੜੀ ਆ ਉਹ ਵਰਤੀ ਜਾਂਦੀ ਹੈ। ਔਰ ਐਮ ਆਰ ਆਈ ਰਿਪੋਰਟਾਂ ਦੇ ਵਿੱਚ ਦੋ ਜਗ੍ਹਾ ਤੇ, ਇੱਕ ਜਿਹੜੀ ਆਪਣੀ ਰੀੜ੍ਹ ਦੀ ਹੱਡੀ ਦੇ ਤਿੰਨ ਪਾਰਟ ਹੁੰਦੇ ਨੇ ਔਰ ਜਿਹੜਾ ਸਰਵਾਈਕਲ ਪਾਰਟ ਹੈ, ਮਰਦ ਮਤਲਬ ਗਰਦਨ ਵਾਲੇ ਮਣਕੇ, ਇਹਨਾਂ ਦੇ ਵਿੱਚ ਵੀ ਕਾਫੀ ਗੰਭੀਰ ਸੱਟ ਜਿਹੜੀ ਆ ਉਹ ਲੱਗੀ ਸ਼ੋ ਹੋ ਰਹੀ ਹੈ। ਅਜੇ ਤੱਕ ਗਾਇਕ ਰਾਜਵੀਰ ਜਵੰਦਾ ਹੋਸ਼ ਵਿੱਚ ਨਹੀਂ ਆਏ, ਉਹ ਬੇਹੋਸ਼ ਪਏ ਹੋਏ ਨੇ, ਉਹ ਹਿਲਜੁਲ ਅਜੇ ਤੱਕ ਨਹੀਂ ਕਰ ਸਕੇ, ਪਰ ਫਿਰ ਵੀ ਇੱਕ ਵੱਡੀ ਉਮੀਦ ਰੱਖਣੀ ਚਾਹੀਦੀ ਹੈ ਔਰ ਕਾਮਨਾ ਕਰਨੀ ਚਾਹੀਦੀ ਹੈ ਕਿ ਦੋ ਬੱਚਿਆਂ ਦਾ ਪਿਤਾ, ਇੱਕ ਮਾਂ ਦਾ ਪੁੱਤ, ਇੱਕ ਔਰਤ ਦਾ ਸੁਹਾਗ ਠੀਕ ਹੋ ਕੇ ਘਰ ਜਾਵੇ ਤੇ ਜਿਹੜੇ ਉਹਦੇ ਲੱਖਾਂ ਕਰੋੜਾਂ ਸਰੋਤੇ ਨੇ, ਜਿਹੜੇ ਉਹਨੂੰ ਬਹੁਤ ਪਿਆਰ ਕਰ ਰਹੇ ਨੇ, ਉਹ ਵੀ ਸਾਰੇ ਜੋ ਉਮੀਦ ਬਣਾ ਕੇ ਬੈਠੇ ਨੇ ਉਹ ਉਮੀਦ ਠੀਕ ਸਾਬਤ ਹੋਵੇ। ਪਰ ਅਜੇ ਤੱਕ ਜੋ ਜਾਣਕਾਰੀ ਆਈ ਹੈ ਡਾਕਟਰਾਂ ਵੱਲੋਂ ਉਹ ਮੈਂ ਤੁਹਾਡੇ ਸਾਹਮਣੇ ਰੱਖੀ ਹੈ। ਵੇਖੋ, ਇੱਕ ਇਸ ਤਰ੍ਹਾਂ ਦੀ ਵੀ ਸੋਚ ਹੈ ਵੀ ਵੇਖੋ ਜੀ, ਚੰਗੀਆਂ ਚੰਗੀਆਂ ਗੱਲਾਂ ਹੀ ਮੂੰਹ ਚੋਂ ਕੱਢੋ ਤਾਂ ਫਿਰ ਚੰਗਾ ਹੋਏਗਾ। ਭਾਵਨਾ ਮੇਰੀ ਬਹੁਤ ਚੰਗੀ ਹੈ। ਮੈਂ ਤਾਂ ਇਹ ਚਾਹਣਾ ਕਿ ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਰਾਜਵੀਰ ਜਵੰਦਾ ਫਿਰ ਸਿਹਤਯਾਬ ਹੋਵੇ ਔਰ ਉਸੇ ਤਰ੍ਹਾਂ ਸਕੂਨ ਵਰਗੇ ਗੀਤ, ਉਸੇ ਤਰ੍ਹਾਂ ਉਹ ਆਪਣੀ ਗਾਇਕੀ ਦੇ ਰੰਗ ਬਖੇਰੇ ਔਰ ਸ਼ੈਲ ਛਬੀਲਾ ਗੱਭਰੂ ਸਟੇਜਾਂ ਤੇ ਨੱਚਦਾ ਨਜ਼ਰ ਆਵੇ, ਆਪਣੇ ਬੱਚਿਆਂ ਦੇ ਨਾਲ ਹੱਸੇ ਖੇਡੇ ਔਰ ਉਸੇ ਤਰ੍ਹਾਂ ਉਹ ਫਿਰ ਕੁਦਰਤ ਦੀਆਂ ਵਾਦੀਆਂ ਦੇ ਵਿੱਚ ਘੁੰਮਣ ਜਾਵੇ। ਪਰ ਜੋ ਸੱਚ ਹੈ ਉਹ ਸੱਚ ਹੈ ਤੇ ਸੱਚ ਜਿਹੜਾ ਉਹ ਅਜੇ ਵੀ ਚਿੰਤਾਜਨਕ ਤੇ ਦਰਦਨਾਕ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਅਜੇ ਕਾਫੀ ਨਾਜ਼ੁਕ ਹੈ। ਜਿਵੇਂ ਪਹਿਲੇ ਦਿਨ ਵਾਲੀ ਸਥਿਤੀ ਸੀ, ਉਹਦੇ ਨਾਲੋਂ ਮਾਮੂਲੀ ਜਿਹਾ ਸੁਧਾਰ, ਦੋ ਸਿੰਪਟਮ ਨੇ। ਡਾਕਟਰੀ ਰਿਪੋਰਟਾਂ ਦੇ ਵਿੱਚ ਕੋਈ ਬਹੁਤਾ ਸੁਧਾਰ ਅਜੇ ਉਹਨਾਂ ਨੂੰ ਸ਼ਾਇਦ ਨਜ਼ਰ ਨਹੀਂ ਆ ਰਿਹਾ, ਪਰ ਸਿੰਪਟਮ ਕੁਝ ਨਜ਼ਰ ਆਏ, ਜਿਵੇਂ ਕਿ ਇਹ ਗੱਲ ਆਈ ਕਿ ਜਦੋਂ ਡਾਕਟਰਾਂ ਨੇ ਉਹਦੀ ਅੱਖ ਐਦਾਂ ਕਰਕੇ ਉਹ 'ਚ ਬੈਟਰੀ ਮਾਰੀ ਤਾਂ ਉਹਨੇ ਅੱਖ ਘੁਮਾਈ। ਦੂਸਰਾ ਸਿੰਪਟਮ ਇਹ ਨਜ਼ਰ ਆਇਆ ਕਿ ਇੱਕ ਜਿਹੜੀ ਉਹਨੂੰ ਉਹਨੂੰ ਜਿਹੜੀ ਮਸ਼ੀਨ ਦਿੱਤੀ ਹੋਈ ਆ ਆਰਟੀਫੀਸ਼ੀਅਲ ਤੌਰ ਤੇ, ਉਹਨਾਂ ਚੋਂ ਇੱਕ ਮਸ਼ੀਨ ਹਟਾਉਣ ਦੀ ਜਾਣਕਾਰੀ ਕੱਲ ਆਈ ਸੀ, ਪਰ ਅਜੇ ਤੱਕ ਡਾਕਟਰ ਜਿਹੜੇ ਨੇ ਉਹ ਪੂਰਾ ਜ਼ੋਰ ਲਾ ਰਹੇ ਨੇ। ਵੇਖੋ, ਇੱਕ ਗੱਲ ਇਹ ਆ ਕਿ ਜਿਹੜੀਆਂ ਜਾਣਕਾਰੀਆਂ ਦੂਜੀਆਂ ਆ ਰਹੀਆਂ ਨੇ ਉਹ ਇੱਕ ਉਮੀਦ ਚੋਂ ਨੇ, ਚੰਗੀ ਗੱਲ ਉਹ ਵੀ। ਮਤਲਬ ਇਸ ਤਰ੍ਹਾਂ ਦੀ ਜਾਣਕਾਰੀ ਵੀ ਆਈ ਕਿ ਰਾਜਵੀਰ ਜਵੰਦਾ ਹੁਣ ਬਹੁਤ ਠੀਕ ਨੇ, ਹੁਣ ਤਾਂ ਉਹ ਅੱਧੋ ਅੱਧ ਠੀਕ ਹੋ ਗਏ ਨੇ। ਇਸ ਤਰ੍ਹਾਂ ਦੀ ਜਾਣਕਾਰੀ ਵੀ ਕੁਝ ਸੱਜਣਾ ਨੇ ਦਿੱਤੀ ਹੈ, ਪਰ ਚੰਗੀ ਗੱਲ ਹੈ ਇਹ ਸੱਚ ਹੋਵੇ, ਅੱਧੋ ਅੱਧ ਕਿਉਂ, ਉਹ ਸੌ ਫੀਸਦੀ ਠੀਕ ਹੋਣ ਤੇ ਜਲਦੀ ਤੋਂ ਜਲਦੀ ਹੋਣ, ਪਰ ਜੋ ਡਾਕਟਰਾਂ ਨੇ ਕਿਹਾ ਉਹ ਮੇਰੇ ਲਈ ਵੀ ਦੁਖਦਾਇਕ ਹੈ। ਰਾਜਵੀਰ ਜਵੰਦਾ ਮੇਰਾ ਪਸੰਦੀਦਾ ਗਾਇਕ ਸੀ। ਰਾਜਵੀਰ ਜਵੰਦਾ ਦੇ ਗੀਤ ਮੈਂ ਬਹੁਤ ਸੁਣੇ ਨੇ। ਅਕਸਰ ਹੀ ਕਾਰ ਦੇ ਵਿੱਚ ਜਾਂਦਿਆਂ ਰੋਜ਼ਾਨਾ ਉਹਨਾਂ ਦੇ ਗੀਤ ਸਕੂਨ, ਉਹਨਾਂ ਦੇ ਹੋਰ ਗੀਤ ਜਿੰਨੇ ਉਹਨਾਂ ਦੇ ਉਹਨਾਂ ਦੇ ਸਾਰੇ ਗੀਤ ਹੀ ਲਗਭਗ ਚੰਗੇ ਸੀ, ਉਹ ਸੁਣਦੇ ਰਹੇ ਹਾਂ। ਤੇ ਇੰਨਾ ਪਿਆਰਾ ਗਾਇਕ ਦੁਬਾਰਾ ਫੇਰ ਉਹਦੇ ਨਵੀਆਂ ਪੇਸ਼ਕਾਰੀਆਂ ਸੁਣਨ ਨੂੰ ਮਨ ਕਰਦਾ, ਮਨ ਸਾਰਿਆਂ ਦਾ ਭਾਵੁਕ ਹੈ, ਮੇਰਾ ਵੀ। ਪਰ ਇੱਥੇ ਇੱਕ ਬਹੁਤ ਵੱਡਾ ਸਵਾਲ ਇਹ ਹੈ ਕਿ ਰਾਜਵੀਰ ਜਵੰਦਾ ਤੋਂ ਪਹਿਲਾਂ ਤੇ ਬਾਅਦ ਚ ਵੀ ਸੈਂਕੜੇ ਹਜ਼ਾਰਾਂ ਐਕਸੀਡੈਂਟ ਹੁੰਦੇ ਰਹੇ ਨੇ ਤੇ ਹੋ ਰਹੇ ਨੇ ਤੇ ਅਵਾਰਾ ਪਸ਼ੂਆਂ ਨਾਲ ਹੋ ਰਹੇ ਨੇ। ਰਾਜਵੀਰ ਜਵੰਦਾ ਸਾਡੇ ਸਾਰਿਆਂ ਦੇ ਲਈ ਇੱਕ ਸਿੰਗਰ ਸਤਾਰਾ ਸੀ, ਤਾਂ ਉਹਦੀ ਘਟਨਾ ਹਾਈਲਾਈਟ ਹੋਈ ਹੈ, ਪਰ ਲੱਖਾਂ ਮਾਵਾਂ ਦੇ ਪੁੱਤ ਬੱਚੇ ਹੋਰ ਵੀ ਨੇ ਜਿਹੜੇ ਐਦਾਂ ਹੀ ਅਵਾਰਾ ਪਸ਼ੂਆਂ ਦੀ ਭੇਟ ਚੜ ਰਹੇ ਨੇ। ਪਰ ਤੁਸੀਂ ਦੇਖੋ, ਰਾਜਵੀਰ ਜਵੰਦਾ ਦੇ ਕੋਲ ਹਸਪਤਾਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਜਾਏ, ਕੇਂਦਰੀ ਮੰਤਰੀ ਰਵਨੀਤ ਬਿੱਟੂ ਵੀ ਜਾਏ, ਪਰ ਰੋਡ ਸੇਫਟੀ ਟੈਕਸ ਲੈਂਦੀਆਂ ਸਰਕਾਰਾਂ, ਗਊ ਟੈਕਸ, ਗਊ ਸੈਸ ਵੀ ਲੈਂਦੀਆਂ ਸਰਕਾਰਾਂ, ਤਾਂ ਫਿਰ ਵੀ ਲੱਖਾਂ ਦੀ ਤਦਾਦ 'ਚ ਜਿਹੜੀਆਂ ਅਵਾਰਾ ਪਸ਼ੂ ਨੇ, ਗਊਆਂ ਨੇ, ਖਾਸ ਕਰਕੇ ਢੱਠੇ ਨੇ, ਉਹ ਸੜਕਾਂ ਦੇ ਉੱਪਰ ਫਿਰਦੇ ਨੇ ਇੰਜ ਜਿਵੇਂ ਸੜਕਾਂ ਉਹਨਾਂ ਦਾ ਰੈਸਟ ਹਾਊਸ ਜਾਂ ਗੈਸਟ ਹਾਊਸ ਹੋਣ, ਜਿਵੇਂ ਸੜਕਾਂ ਉਹਨਾਂ ਉਹਨਾਂ ਦੀ ਸੈਰਗਾਹ ਜਾਂ ਰਿਹਾਇਸ਼ ਹੋਣ।
ਜਿਸ ਦਿਨ ਦਾ ਜਵੰਦਾ ਦਾ ਐਕਸੀਡੈਂਟ ਹੋਇਆ, ਉਸ ਦਿਨ ਤੋਂ ਬਾਅਦ ਦਰਜਨਾਂ ਥਾਵਾਂ ਤੇ ਸੜਕ ਤੋਂ ਲੰਘਦਿਆਂ ਮੈਂ ਇਹ ਨੋਟ ਕਰਦਾ ਰਿਹਾ ਵੀ ਯਾਰ ਇੱਥੇ ਦਸ ਗਾਵਾਂ, ਇੱਥੇ ਪੰਜ ਗਾਵਾਂ, ਆ ਪੰਦਰਾਂ ਗਾਵਾਂ, ਆ ਦਸ ਗਾਵਾਂ। ਤੁਸੀਂ ਵੀ ਨੋਟ ਕੀਤਾ ਹੋਣਾ। ਪਰ ਇੱਥੇ ਸਰਕਾਰਾਂ ਦੀ ਕੀ ਜ਼ਿੰਮੇਵਾਰੀ ਹੈ? ਹੁਣ ਤੱਕ ਭਗਵੰਤ ਮਾਨ ਸਰਕਾਰ ਜਾਂ ਕੇਂਦਰ ਸਰਕਾਰ ਨੇ ਇਹਦੇ ਉੱਪਰ ਕੋਈ ਵੀ ਪੁਖਤਾ ਹੱਲ ਕਰਨ ਦਾ ਬਿਆਨ ਨਹੀਂ ਦਿੱਤਾ। ਕੀ ਸਰਕਾਰਾਂ ਤੋਂ ਇਹ ਸਮੱਸਿਆ ਬੇਕਾਬੂ ਹੋ ਚੁੱਕੀ ਹੈ? ਕੀ ਸਰਕਾਰਾਂ ਅਵਾਰਾ ਪਸ਼ੂਆਂ ਦਾ ਜਿਹੜਾ ਪ੍ਰਬੰਧ ਹੈ ਉਹ ਕਰ ਹੀ ਨਹੀਂ ਸਕਦੀਆਂ? ਇਹ ਬਹੁਤ ਵੱਡਾ ਸਵਾਲ ਜਿਹੜਾ ਇਹ ਐਂ ਕਰਕੇ ਮੂੰਹ ਅੱਡ ਕੇ ਖੜਾ ਹੈ, ਪਰ ਇੱਥੇ ਜਵਾਬ ਕੋਈ ਨਹੀਂ ਮਿਲ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਗਏ, ਰਾਜਵੀਰ ਜਵੰਦਾ ਬਾਰੇ ਜਿਹੜੀ ਜਾਣਕਾਰੀਆਂ ਡਾਕਟਰਾਂ ਨੇ ਦੇਣੀਆਂ ਸੀ ਉਹ ਮੁੱਖ ਮੰਤਰੀ ਨੇ ਦਿੱਤੀਆਂ ਬਾਹਰ ਖੜ ਕੇ ਮੀਡੀਆ ਦੇ। ਗਏ, ਬੜਾ ਚੰਗਾ ਕੀਤਾ, ਪਰ ਇਹ ਵੀ ਮੰਨ ਲਿਆ ਵੀ ਅਵਾਰਾ ਪਸ਼ੂ ਬਹੁਤ ਨੇ, ਪਰ ਇਹਦਾ ਹੱਲ ਕੀ ਕਰਾਂਗੇ, ਇਹਦੇ ਬਾਰੇ ਕੱਖ ਨਹੀਂ ਬੋਲੇ। ਰਵਨੀਤ ਬਿੱਟੂ ਗਏ, ਉਹਨਾਂ ਵੀ ਉੱਥੇ ਮੰਨਿਆ ਵੀ ਬਹੁਤ ਅਵਾਰਾ ਪਸ਼ੂਆਂ ਦੀ ਸਮੱਸਿਆ ਹੈ। ਰਵਨੀਤ ਬਿੱਟੂ ਨੇ ਤਾਂ ਇੱਥੋਂ ਤੱਕ ਕਿਹਾ ਵੀ ਇਹ ਬਹੁਤ ਵੱਡੇ ਪੱਧਰ ਤੇ ਜਾਨਾਂ ਲੈ ਰਹੇ ਨੇ। ਇੱਥੋਂ ਤੱਕ ਕਿਹਾ ਰਵਨੀਤ ਬਿੱਟੂ ਨੇ ਵੀ ਪਿਛਲੇ ਦਿਨੀ ਇੱਕ ਪ੍ਰਸਿੱਧ ਗਾਇਕ ਹਰਭਜਨ ਮਾਨ, ਉਹਦੀ ਗੱਡੀ ਦੀਆਂ ਚਾਰ ਲੋਟਲੀਆਂ ਲੋਟਣੀਆਂ ਅਵਾਰਾ ਪਸ਼ੂਆਂ ਨੇ ਲਵਾਈਆਂ। ਰਵਨੀਤ ਬਿੱਟੂ ਕਹਿ ਕੇ ਆਏ, ਪਰ ਉਦੋਂ ਬਾਅਦ ਬਿੱਟੂ ਨੇ ਕੀਤਾ ਕੀ? ਸੈਂਟਰ ਦੇ ਵਜ਼ੀਰ ਨੇ, ਮੰਤਰੀ ਨੇ, ਕੱਖ ਨਹੀਂ। ਲੋਕਾਂ ਸਿਰ ਭਾਂਡਾ ਭੰਨਿਆ ਏ ਰਵਨੀਤ ਬਿੱਟੂ ਵੀ ਜਦੋਂ ਕੁਝ ਸਰਕਾਰਾਂ ਕਰਨ ਲੱਗਦੀਆਂ ਤਾਂ ਲੋਕ ਕਰਨ ਨਹੀਂ ਦਿੰਦੇ। ਵਾਹ ਬਈ ਵਾਹ। ਮੈਂ ਤੁਹਾਡੇ ਤੋਂ ਪੁੱਛਦਾ, ਤੁਸੀਂ ਦੱਸ ਦਿਓ, ਜੇ ਭਲਾ ਸਰਕਾਰ ਅੱਜ ਇੰਜ ਕਰਨ ਲੱਗੇ ਵੀ ਜਿਹੜੇ ਅਵਾਰਾ ਪਸ਼ੂ ਸੜਕਾਂ ਤੇ ਫਿਰ ਕੇ ਐਕਸੀਡੈਂਟ ਆਪਦਾ ਵੀ ਕਰਾਉਂਦੇ ਆ, ਦੂਜੇ ਦਾ ਵੀ, ਆਪ ਵੀ ਮਰਦੇ ਫਿਰਦੇ ਆ, ਦੂਜੇ ਨੂੰ ਵੀ ਮਾਰਦੇ ਫਿਰਦੇ ਆ, ਜੇ ਭਲਾ ਸਰਕਾਰ ਉਹਨਾਂ ਨੂੰ ਕਿਸੇ ਸਹੀ ਥਾਂ ਤੇ ਲਿਜਾ ਕੇ ਰੱਖਣਾ ਚਾਹੇ ਤਾਂ ਕੀ ਲੋਕ ਵਿਰੋਧ ਕਰਨਗੇ? ਬਿਲਕੁਲ ਨਹੀਂ, ਸਪੋਰਟ ਕਰਨਗੇ। ਮੈਂ ਦਾਅਵੇ ਨਾਲ ਕਹਿਣਾ, ਜਿਹੜੇ ਸਾਡੇ ਭਾਈਚਾਰੇ ਦੇ ਕਾਫੀ ਸਾਰੇ ਲੋਕ ਗਊ ਨੂੰ ਮਾਤਾ ਕਹਿੰਦੇ ਨੇ, ਉਹ ਵੀ ਲਾਜ਼ਮੀ ਸਪੋਰਟ ਕਰਨਗੇ ਵੀ ਸੜਕਾਂ ਦੇ ਉੱਪਰ ਲਿਫਾਫੇ ਖਾ ਖਾ ਕੇ ਮਰ ਰਹੀਆਂ, ਐਕਸੀਡੈਂਟਾਂ ਨਾਲ ਮਰ ਰਹੀਆਂ, ਯਾਰ ਇਹਨਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਓ। ਮੈਂ ਤਾਂ ਇੱਥੋਂ ਤੱਕ ਮੰਨਦਾ ਕਿ ਜਿਵੇਂ ਸਰਕਾਰ ਨੇ ਹੜ੍ਹ ਪੀੜਤਾਂ 'ਚ ਲੋਕਾਂ ਅੱਗੇ ਹੱਥ ਅੱਡਿਆ, ਜੇ ਸਰਕਾਰ ਇਹਨਾਂ ਪਸ਼ੂਆਂ ਦਾ ਪ੍ਰਬੰਧ ਕਰਨ ਲਈ ਵੀ ਲੋਕਾਂ ਅੱਗੇ ਹੱਥ ਅੱਡ ਦੇਵੇ ਵੀ ਭਾਈ ਅਸੀਂ ਇਹ ਗਊਆਂ ਨੂੰ, ਇਹਨਾਂ ਢੱਠਿਆਂ ਨੂੰ ਕਿਸੇ ਜਗ੍ਹਾ ਦੇ ਉੱਪਰ ਰੱਖਣਾ, ਸਾਡੀ ਮਦਦ ਕਰ ਦਿਓ, ਸਾਡੇ ਪੱਲੇ ਕੁਛ ਨਹੀਂਗਾ, ਤਾਂ ਲਾਜ਼ਮੀ ਤੌਰ ਤੇ ਜਿਹੜੇ ਗਊਆਂ ਨੂੰ ਮਾਤਾ ਕਹਿੰਦੇ ਨੇ ਤੇ ਜਿਹੜੇ ਨਹੀਂ ਕਹਿੰਦੇ, ਉਹ ਦੋਵੇਂ ਹੀ ਮਦਦ ਕਰਨਗੇ, ਕੁਝ ਸ਼ਰਧਾ ਦੇ ਨਾਲ ਤੇ ਕੁਝ ਆਪਦੇ ਵਿਚਾਰ ਨੂੰ ਮੁੱਖ ਰੱਖੀ। ਪਰ ਸਰਕਾਰ ਦੇ ਇਰਾਦੇ, ਜਿਹਨੂੰ ਕਹਿੰਦੇ ਆ ਨੀਅਤ ਤੇ ਨੀਤੀ, ਉਹ ਹੈ ਹੀ ਨਹੀਂ ਕਿ ਕੁਝ ਕਰਨਾ। ਇਸੇ ਕਰਕੇ ਸਰਕਾਰ ਨੇ ਨਾ ਕੱਖ ਕੀਤਾ, ਨਾ ਕਰਨਾ। ਤੇ ਰਾਜਵੀਰ ਜਵੰਦਾ ਦੀ ਸਿਹਤ ਅੱਜ ਨਾਜ਼ੁਕ ਹੈ। ਬੜਾ ਦੁੱਖ ਹੁੰਦਾ ਜਦੋਂ ਉਹਦੇ ਘਰ ਦੇ ਜੀਆਂ ਬਾਰੇ ਸੋਚਦੇ ਆ, ਉਹਦੇ ਬੱਚਿਆਂ ਬਾਰੇ, ਉਹਨਾਂ ਦੀ ਪਤਨੀ ਬਾਰੇ। ਇੱਥੇ ਇੱਕ ਗੱਲ ਮੈਂ ਹੋਰ ਵੀ ਕਰਨੀ ਚਾਹਾਂਗਾ। ਅੱਜ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਵੀ ਰਾਜਵੀਰ ਜਵੰਦਾ ਜਿਹੜਾ ਉਹ ਸਟੰਟ ਕਰਦਾ ਜਾ ਰਿਹਾ ਸੀ। ਕੁਝ ਇਹ ਕਹਿੰਦੇ ਨੇ ਸਪੀਡ ਬੜੀ ਜ਼ਿਆਦਾ ਸੀ, ਕੁਝ ਇਹ ਕਹਿੰਦੇ ਨੇ ਵੀ ਮੋਟਰਸਾਈਕਲ ਤੇ ਗਿਆ ਹੀ ਕਿਉਂ, ਕਾਰ ਤੇ ਜਾਣਾ ਚਾਹੀਦਾ ਸੀ। ਇਹਨਾਂ ਸਾਰੀਆਂ ਗੱਲਾਂ ਤੇ ਮੈਂ ਸਹਿਮਤ ਨਹੀਂ। ਪਹਿਲੀ ਗੱਲ, ਚਸ਼ਮਦੀਦ ਜਿਨ੍ਹਾਂ ਨੇ ਦੇਖਿਆ ਐਕਸੀਡੈਂਟ, ਉਹ ਕਹਿੰਦੇ ਚਾਲੀ ਪੰਤਾਲੀ ਦੀ ਸਪੀਡ ਸੀ, ਬਹੁਤ ਥੋੜੀ। ਦੂਜੀ ਗੱਲ, ਕੋਈ ਸਟੰਟ ਨਹੀਂ ਕਰ ਰਿਹਾ ਸੀ, ਇਹ ਵੀ ਚਸ਼ਮਦੀਦਾਂ ਨੇ ਕਹਿ ਦਿੱਤਾ। ਤੀਜੀ ਗੱਲ, ਜਿਹੜੇ ਕੁਝ ਕਹਿੰਦੇ ਨੇ ਮੋਟਰਸਾਈਕਲ ਤੇ ਕਾਹਨੂੰ ਜਾਣਾ ਸੀ, ਕਾਰ ਤੇ, ਕੀ ਕਾਰਾਂ ਦੇ ਐਕਸੀਡੈਂਟ ਨਹੀਂ ਹੁੰਦੇ? ਸਭ ਤੋਂ ਵੱਧ ਐਕਸੀਡੈਂਟ ਕਾਰਾਂ ਨਾਲ ਹੋ ਰਹੇ ਨੇ। ਅਸਲ ਜ਼ਿੰਮੇਵਾਰ ਇਹੀ ਸਰਕਾਰਾਂ ਦੀਆਂ ਨੀਤੀਆਂ, ਪਾਲਿਸੀਆਂ, ਜੋ ਸਰਕਾਰਾਂ ਦਾ ਪ੍ਰਬੰਧ ਮਾੜਾ, ਸੜਕਾਂ ਮਾੜੀਆਂ ਨੇ, ਸੜਕਾਂ ਤੇ ਅਵਾਰਾ ਪਸ਼ੂ ਨੇ, ਇਹ ਸਾਰੇ ਕੁਝ ਕਰਕੇ ਐਕਸੀਡੈਂਟ ਹੋ ਰਹੇ ਨੇ। ਇਹਨੂੰ ਪਾ ਜਿੱਧਰ ਕੋਈ ਮਰਜ਼ੀ ਦੇਵੇ। ਜਦੋਂ ਅਸੀਂ ਲੋਕ ਆਪ ਹੀ ਆਪਣੇ ਸਿਰ ਗਲਤੀ ਪਾਉਣ ਲੱਗ ਪੈਂਦੇ ਹਾਂ ਤਾਂ ਸਰਕਾਰਾਂ ਨੂੰ ਲੱਗ ਮੌਜ ਜਾਂਦੀ ਹੈ। ਸਰਕਾਰਾਂ ਤਾਂ ਚਾਹੁੰਦੀਆਂ ਹੁੰਦੀਆਂ ਨੇ ਵੀ ਐਦਾਂ ਹੀ ਆਪਾਂ ਆਪਣੇ ਸਿਰ ਹੀ ਸਾਰਾ ਕੁਝ ਥੱਪੀ ਜਾਈਏ ਤੇ ਸਰਕਾਰਾਂ ਬਰੀ ਬਰੀ ਬਰੀ। ਦੇਖੋ ਭਰਾਓ, ਰਾਜਵੀਰ ਜਵੰਦਾ ਜਾਂਦਾ ਸੀ ਘੁੰਮਣ। ਘੁੰਮਣ ਬਹੁਤ ਲੋਕ ਜਾਂਦੇ ਨੇ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ। ਅੰਗਰੇਜ਼ ਨੇ, ਗੋਰੇ ਨੇ, ਉਹ ਤਾਂ ਅੱਧਾ ਸਾਲ ਘੁੰਮਣ ਚ ਟਪਾਉਂਦੇ ਨੇ, ਕਿਉਂਕਿ ਉਹਨਾਂ ਦੇਸ਼ਾਂ ਦੇ ਵਿੱਚ ਜ਼ਿੰਦਗੀ ਨੂੰ ਪਸ਼ੂਆਂ ਵਾਂਗ ਨਹੀਂ ਕੱਢਿਆ ਜਾਂਦਾ। ਉਹ ਕਹਿੰਦੇ ਨੇ ਜ਼ਿੰਦਗੀ ਜਿਉਣ ਆਏ ਆ, ਜ਼ਿੰਦਗੀ ਦਾ ਲੁਤਫ ਲੈਣ ਆਏ ਆ, ਜ਼ਿੰਦਗੀ ਦਾ ਆਨੰਦ ਮਾਣਨ ਆਏ ਆ। ਕਮਾਵਾਂਗੇ ਹਫਤੇ 'ਚ ਚਾਰ ਪੰਜ ਦਿਨ ਤੇ ਦੋ ਦਿਨ ਹਫਤੇ ਦੇ ਘੁੰਮਣ ਜਾਵਾਂਗੇ। ਔਰ ਹਰ ਸਾਲ ਉਹ ਦੋ ਦੋ ਮਹੀਨੇ ਇਕੱਠੇ ਤੌਰ ਤੇ ਘੁੰਮਣ ਚਲੇ ਜਾਂਦੇ, ਕਦੇ ਪੱਚੀ ਦਿਨ ਦਾ ਟੂਰ, ਕਦੇ ਤੀਹ ਦਿਨ ਦਾ ਟੂਰ, ਕਦੇ ਪੰਦਰਾਂ ਦਿਨ ਦਾ ਟੂਰ, ਇੱਦਾਂ ਜਾਂਦੇ ਗੋਰੇ, ਪਰ ਨਹੀਂ ਐਕਸੀਡੈਂਟਾਂ 'ਚ ਮਰਦੇ ਉਹ। ਕਾਰਨ ਕਿਉਂਕਿ ਉੱਥੇ ਸੜਕਾਂ ਦਾ ਪ੍ਰਬੰਧ ਬਹੁਤ ਵਧੀਆ, ਅਵਾਰਾ ਪਸ਼ੂ ਤੁਹਾਨੂੰ ਉੱਥੇ ਨਹੀਂ ਵਿਖ ਵਿਖਦਾ। ਹੁਣ ਸਰਕਾਰਾਂ ਜਿਹੜਾ ਰੋਡ ਸੇਫਟੀ ਟੈਕਸ ਲੈਂਦੀਆਂ ਨੇ, ਤਾਂ ਫਿਰ ਰੋਡਾਂ ਨੂੰ ਸੇਫ ਕਿਹਨੇ ਰੱਖਣਾ? ਸੜਕ ਸੁਰੱਖਿਆ ਟੈਕਸ ਤਾਂ ਪਿਓ ਵਾਲਾ ਲੈ ਲਿਆ ਤੁਸੀਂ, ਤੇ ਫਿਰ ਸੜਕਾਂ ਜਿਹੜੀਆਂ ਨੇ ਉਹਨੂੰ ਸੇਫ ਰੱਖਣਾ ਕਿਹਨੇ ਆ? ਸੜਕ ਤੇ ਕਿੰਨੇ ਪਸ਼ੂ ਖੜੇ ਨੇ, ਕਿੰਨੀਆਂ ਗਾਵਾਂ ਬੈਠੀਆਂ ਵਿਚਾਲੇ, ਇਹਦਾ ਧਿਆਨ ਕਿਹਨੇ ਰੱਖਣਾ? ਅੱਧੀ ਰਾਤ ਨੂੰ ਕਾਲੀਆਂ ਗਾਵਾਂ ਸੜਕਾਂ ਤੇ ਬੈਠੀਆਂ ਨੇ, ਉਹ ਵਿੱਚ ਵੱਜਦੀਆਂ, ਨਾਲੇ ਆਪ ਮਰਦੀਆਂ, ਨਾਲੇ ਮਾਰ ਦਿੰਦੀਆਂ ਨੇ। ਸਰਕਾਰ ਕਾਹਦਾ ਰੋਡ ਟੈਕਸ ਲੈ ਰਹੀ ਆ? ਇਸੇ ਤਰ੍ਹਾਂ ਗਊ ਟੈਕਸ ਕਾਹਦੇ ਲਿਆ ਜਾ ਰਿਹਾ ਜੇ ਪ੍ਰਬੰਧ ਹੀ ਨਹੀਂ ਕਰਨਾ? ਵੇਖੋ ਯਾਰ, ਗੱਲ ਸਿੱਧੀ ਹੈ, ਹਰ ਗੱਲ 'ਚ ਨਲਾਇਕੀ ਸਾਡੇ ਸਰਕਾਰਾਂ ਦੀ, ਸਾਡੇ ਸਿਸਟਮ ਦੀ ਹੈ, ਔਰ ਸਾਡੀ ਬੇਸਮਝੀ, ਘੱਟ ਚੇਤਨਾ ਦੀ ਘਾਟ ਕਾਰਨ ਅਸੀਂ ਆਮ ਲੋਕਾਂ ਸਿਰ ਤੇ ਆਪਣੇ ਸਿਰ ਆਪੇ ਥੱਪ ਲੈਂਦੇ ਆ। ਤੇ ਸਰਕਾਰਾਂ ਨੂੰ ਤਾਂ ਇਹੋ ਜਿਹੇ ਵਿਚਾਰਾਂ ਵਾਲੇ ਤੇ ਇਹੋ ਜਿਹੇ ਅਖੌਤੀ ਬੁੱਧੀਜੀਵੀ ਚਾਹੀਦੇ ਨੇ ਜਿਹੜੇ ਕਹਿੰਦੇ ਨੇ ਲੋਕਾਂ ਦੀ ਵੀ ਗਲਤੀ ਆ।
ਲੋਕਾਂ ਦੀ ਗਲਤੀ? ਪੁਰਾਤਨ ਕਹਾਵਤ ਹੈ ਇੱਕ, ਜਥਾ ਰਾਜਾ ਤਥਾ ਪਰਜਾ। ਆਧੁਨਿਕ ਕਹਾਵਤ ਆ, ਜੈਸਾ ਰਾਜ ਵੈਸਾ ਸਮਾਜ। ਜਿਹੋ ਜਿਹਾ ਸਿਸਟਮ ਹੁੰਦਾ ਹੈ, ਸਮਾਜ ਉਹੋ ਜਿਹਾ ਹੋ ਜਾਂਦਾ। ਤਾਂ ਸਰਕਾਰਾਂ ਨੇ, ਸਿਸਟਮ ਨੇ ਅੱਜ ਤੱਕ ਲੋਕਾਂ ਨੂੰ ਬੜੀ ਬੁਰੀ ਹਾਲਤ 'ਚ ਰੱਖਿਆ ਹੋਇਆ। ਜਿਹੜਾ ਪ੍ਰਬੰਧ ਦੇਣਾ ਚਾਹੀਦਾ ਉਹ ਦੇ ਨਹੀਂ ਰਹੇ। ਟੈਕਸ ਬਹੁਤ ਲੈ ਰਹੇ ਨੇ। ਇੱਕ ਲੀਟਰ ਡੀਜ਼ਲ ਤੇ ਤੇ ਇੱਕ ਲੀਟਰ ਪੈਟਰੋਲ ਤੇ ਤੁਹਾਨੂੰ ਪਤਾ ਕਿੰਨਾ ਟੈਕਸ ਲੱਗਦਾ? ਜਿਹੜਾ ਸੌ ਰੁਪਏ ਲੀਟਰ ਪੈਟਰੋਲ ਮਿਲਦਾ ਪਿਆ ਨਾ, ਉਹਦੇ 'ਚ ਤਕਰੀਬਨ ਅੱਧਾ, ਪੰਜਾਹ ਤੋਂ ਵੱਧ ਰੁਪਏ ਟੈਕਸ ਹੈ, ਟੈਕਸ ਹੈ, ਟੈਕਸ। ਸਾਡੇ ਹੀ ਦੇਸ਼ ਤੋਂ ਕਈ ਦੇਸ਼ ਨੇ ਜਿਹੜੇ ਡੀਜ਼ਲ ਤੇ ਪੈਟਰੋਲ ਖਰੀਦਦੇ ਨੇ ਤੇ ਭਾਰਤ ਨਾਲੋਂ ਅੱਧੇ ਰੇਟ 'ਚ ਦੇ ਰਹੇ ਨੇ ਇੱਥੋਂ ਖਰੀਦ ਕੇ ਆਪਣੇ ਦੇਸ਼ 'ਚ। ਕਾਰਨ ਕਿਉਂਕਿ ਉਹ ਟੈਕਸ ਬਹੁਤ ਘੱਟ ਲਾ ਰਹੇ ਨੇ ਤੇ ਆਪਣੀਆਂ ਸਰਕਾਰਾਂ ਟੈਕਸ ਬਹੁਤ ਲਾ ਰਹੀਆਂ ਡੀਜ਼ਲ ਪੈਟਰੋਲ ਤੇ, ਪਰ ਸਰਵਿਸ ਬਹੁਤ ਮਾੜੀ ਹੈ। ਸੋ ਰਾਜਵੀਰ ਜਵੰਦਾ ਦੀ ਸਿਹਤ ਨੇ ਇੱਕ ਵਾਰ ਸੋਚਣ ਲਈ ਮਜਬੂਰ ਕੀਤਾ, ਘਟਨਾ ਨੇ ਸੋਚਣ ਲਈ ਮਜਬੂਰ ਕੀਤਾ ਕਿ ਇਹ ਹੋ ਕੀ ਰਿਹਾ ਤੇ ਹੋ ਕਿਉਂ ਰਿਹਾ। ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।